ਸੋ ਪੰਜਾਬ ਦੇ ਲੋਕਾਂ ਨੇ ਬੜੇ ਧੋਖੇ ਖਾਏ। ਦੋ ਵਾਰੀ ਸਰਕਾਰਾਂ ਬਣੀਆਂ, ਵੱਡੇ ਵੱਡੇ ਝੂਠ ਬੋਲ ਕੇ ਬਣੀਆਂ, ਮੁੜ ਕੇ ਕੋਈ ਡਿਲੀਵਰ ਨਹੀਂ ਕਰਿਆ, ਲੋਕ ਨਿਰਾਸ਼ ਆ।
ਜਿਹੜੇ ਦੂਜੇ ਪਾਸੇ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲੈਂਦੇ ਰਹੇ, ਹੁਣ ਲੋਕ ਉਹਨਾਂ ਨੂੰ ਕੋਰਾ ਕੋਰਾ ਜਵਾਬ ਦੇ ਰਹੇ ਨੇ। ਦੇਖੋ, ਆਮ ਆਦਮੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਬੀਜੇਪੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ 84 ਦਾ ਜਿਹੜਾ ਯਾਦ ਕਰਾਤਾ, ਇਹ ਜੂਨ ਦੇ ਜਦੋਂ ਵਿੱਚ ਵੋਟਾਂ ਹੋਣਗੀਆਂ, ਜਿਸ ਦਿਨ 1 ਜੂਨ ਹੋਏਗੀ ਉਸ ਦਿਨ 84 ਯਾਦ ਆਊ। ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਚੰਦ ਧਰਮਸੋਤ, ਤੁਸੀਂ ਦੇਖ ਰਹੇ ਹੋ A1 media. ਤੇ ਜਿੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਕੋਲ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਉਹ ਆਪਣੇ ਆਪਣਾ ਵਿਚਾਰ ਕਰਨ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਪਹੁੰਚੇ। ਅੱਜ ਅਸੀਂ NABHA ਦੇ ਹਲਕੇ ਦੇ ਪਿੰਡ ਸਰੈਂਦਾਸ ਕਲੋਨੀ ਵਿੱਚ ਚੌਧਰੀ ਮੇਰੇ ਪੁਲੀ ਤੇ ਪਹੁੰਚੇ, ਜਿੱਥੇ ਅਕਾਲੀ ਦਲ ਦੇ NK Sharma ਜਿਹੜੇ ਪਟਿਆਲੇ ਤੋਂ ਉਮੀਦਵਾਰ ਨੇ, ਉਹ ਅੱਜ ਉਰੇ ਪਹੁੰਚੇ ਨੇ ਆਪਣਾ ਵਿਚਾਰ ਕਰਨ ਲਈ। ਆਓ ਨਾਲ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ।
ਗਿਣਤੀ 'ਚ ਇਕੱਠੇ ਹੋਏ ਆ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਪਹਿਲਾਂ ਬਹੁਤ ਗੱਲਾਂ ਲਾਲਕਾ ਸਾਹਿਬ ਨੇ ਕਰ ਲਈਆਂ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੈਂ ਤਾਂ ਤੁਹਾਨੂੰ ਬੇਨਤੀ ਕਰਨੀ ਆ ਵੀ 1 ਜੂਨ ਨੂੰ ਵੋਟਾਂ ਪੈਣੀਆਂ, ਤੁਸੀਂ ਕਿਰਪਾ ਕਰਿਓ ਜਿਹੜਾ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ, ਉਮੀਦਵਾਰਾਂ ਦਾ ਕਿਰਦਾਰ ਔਰ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰਿਓ। ਜੇ ਆਪਾਂ ਕੋਈ ਵੀ ਉਮੀਦਵਾਰ ਤੁਹਾਡੇ ਕੋਲ ਆਏ, ਉਸਕੇ ਫੈਸਲੇ ਕਰੋਗੇ ਨਾ ਕਾਰਗੁਜ਼ਾਰੀ, ਫਿਰ ਹਰੇਕ ਉਮੀਦਵਾਰ ਤੁਹਾਡੇ ਕੋਲ ਆਊਗਾ, ਤੁਹਾਡੀਆਂ ਸਮੱਸਿਆਵਾਂ ਸੁਣ ਕੇ ਹੱਲ ਕਰੂਗਾ। ਅਦਰਵਾਈਜ਼ ਵੋਟਾਂ ਦੇ ਦਿਨਾਂ 'ਚ ਆਉਂਦੇ ਆ, ਬੜੀ ਬੜੀਆਂ ਗੱਪਾਂ ਮਾਰਦੇ ਆ, ਵੋਟਾਂ ਪਵਾਉਂਦੀਆਂ, ਮੁੜ ਕੇ ਭੁੱਲ ਜਾਂਦੇ ਆ। ਆ ਪਿਛਲੀ ਵਾਰੀ ਯਾਦ ਕਰੋ, ਅਮਰਿੰਦਰ ਸਿੰਘ ਨੇ ਕਿਆ ਕਿਹਾ ਤਾਂ ਕਾਂਗਰਸ ਦੀ ਜਦ ਸਰਕਾਰ ਬਣੀ ਵੀ ਮੈਨੂੰ ਜਿਤਾ ਦਿਓ। ਇੱਕ ਮਿੰਟ, ਅੱਜ ਦੇਖੋ ਕਿੰਨੀ ਗਰਮੀ ਹੋ ਰਹੀ ਹੈ, 46 47 ਡਿਗਰੀ ਟੈਂਪਰੇਚਰ ਹੈ ਔਰ ਜਿੱਥੇ ਵੀ ਮੈਂ ਮੀਟਿੰਗ ਕਰ ਰਿਹਾ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਜਿਹੜੇ ਉਹ ਇਕੱਠੇ ਹੋ ਰਹੇ ਆ, ਮੈਨੂੰ ਅਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਸੋ ਪੰਜਾਬ ਦੇ ਲੋਕਾਂ ਨੇ ਬੜੇ ਧੋਖੇ ਖਾਏ। ਦੋ ਵਾਰੀ ਸਰਕਾਰਾਂ ਬਣੀਆਂ, ਵੱਡੇ ਵੱਡੇ ਝੂਠ ਬੋਲ ਕੇ ਬਣੀਆਂ, ਮੁੜ ਕੇ ਕੋਈ ਡਿਲੀਵਰ ਨਹੀਂ ਕਰਿਆ, ਲੋਕ ਨਿਰਾਸ਼ ਆ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਾਲੇ ਪਾਸੇ ਦੇਖ ਰਹੇ ਹਾਂ, ਜਿੰਨੀਆਂ ਸੜਕਾਂ ਬਣੀ, ਏਅਰਪੋਰਟ ਬਣੇ, ਥਰਮਲ ਪਲਾਂਟ ਬਣੇ, ਹਰ ਕੰਮ ਲੋਕ ਭਲਾਈ ਦੀਆਂ ਸਕੀਮਾਂ ਸਾਡੀ ਸਰਕਾਰ 'ਚ ਲਾਗੂ ਹੋਈਆਂ। ਸਰਕਾਰ ਬਦਲੇ ਤੋਂ ਬਾਅਦ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ। ਸੋ ਮੈਂ ਸਮਝਦਾ ਕਿ ਦੁਬਾਰਾ ਫਿਰ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ 'ਚ ਲਿਆਉਣਾ ਚਾਹੁੰਦੇ ਆ ਔਰ ਪੰਜਾਬ ਦੇ ਹਿੱਤਾਂ ਦੀ ਰਾਖੀ ਜਿਹੜੀ ਪਾਰਟੀ ਕਰਦੀ ਆ, ਉਸ ਦੇ ਨਾਲ ਡਟ ਕੇ ਅੱਜ ਪੰਜਾਬ ਦੇ ਲੋਕ ਖੜ੍ਹੇ ਆ। ਮੈਂ ਵੱਡੇ ਮਾਰਜਨ ਨਾਲ ਜਿੱਤੂੰਗਾ, ਇਹ ਮੈਨੂੰ ਪੂਰੀ ਆਸ ਹੈ।
ਅਕਾਲੀ ਦਲ ਦੇ NK Sharma ji, ਬਹੁਤ ਗਰਮੀ ਹੈਗੀ ਹੈ, ਲੋਕ ਗਰਮੀ ਦੇ ਬਾਵਜੂਦ ਵੀ ਲੋਕ ਇੰਨਾ ਪਿਆਰ ਔਰ ਸਤਿਕਾਰ ਦੇ ਰਹੇ ਨੇ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾ ਕੇ ਸਾਡਾ ਉਮੀਦਵਾਰ NK Sharma ji ਨੂੰ ਮਿਲਣ ਵੀ ਆ ਰਹੇ ਨੇ, ਉਹਨਾਂ ਨੂੰ ਸੁਣਨ ਵੀ ਆ ਰਹੇ ਨੇ ਤੇ ਲੋਕ ਵੋਟ ਪਾਉਣ ਦਾ ਵਾਅਦਾ ਵੀ ਜਿਹੜਾ ਆਪਣੇ ਆਪ ਕਰ ਰਹੇ ਨੇ। ਸੋ ਇਸ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਤੇ ਲੋਕ ਮੋਹਰ ਲਗਾ ਰਹੇ ਨੇ। ਜਿਹੜੇ ਦੂਜੇ ਪਾਸੇ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲੈਂਦੇ ਰਹੇ, ਹੁਣ ਲੋਕ ਉਹਨਾਂ ਨੂੰ ਕੋਰਾ ਕੋਰਾ ਜਵਾਬ ਦੇ ਰਹੇ ਨੇ। ਦੇਖੋ, ਆਮ ਆਦਮੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਬੀਜੇਪੀ ਨੂੰ ਲੋਕ ਵੋਟ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ 84 ਦਾ ਜਿਹੜਾ ਯਾਦ ਕਰਾਤਾ, ਇਹ ਜੂਨ ਦੇ ਜਦੋਂ ਵਿੱਚ ਵੋਟਾਂ ਹੋਣਗੀਆਂ, ਜਿਸ ਦਿਨ 1 ਜੂਨ ਹੋਏਗੀ ਉਸ ਦਿਨ 84 ਯਾਦ ਆਊ। ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨਗੇ।
ਤੇ ਲਾਲਕਾ ਜੀ, NK Sharma ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਯਾਰ ਕਿਵੇਂ ਲੋਕ ਮਤਲਬ
ਬਹੁਤ ਵੱਡਾ ਪਿਆਰ ਬਖਸ਼ਿਸ਼ ਕਰ ਰਹੇ ਨੇ। ਹੁਣ ਇੱਥੇ ਦੇਖੋ ਕਿ ਪੱਖਾ ਕੋਈ ਨਹੀਂ ਸੀਗਾ ਇੱਥੇ, ਇੱਦਾਂ ਦਾ ਹੋਇਆ ਨਹੀਂ ਸੀਗਾ, ਦਮ ਘੁੱਟ ਰਿਹਾ, ਇੰਨੀ ਗਰਮੀ ਆ, ਪਰ ਲੋਕ ਗਰਮੀ ਦੇ ਬਾਵਜੂਦ ਦੇਖੋ ਕਿੰਨਾ ਪਿਆਰ ਔਰ ਸਤਿਕਾਰ ਦੇਣ ਵਾਸਤੇ। ਨਹੀਂ ਤਾਂ ਲੋਕਾਂ ਨੂੰ ਕੀ ਲੋੜ ਪਈ ਆ, ਲੋਕ ਤੁਰ ਜਾਂਦੇ ਹੁੰਦੇ ਆ ਜੇ ਨਾ ਗੱਲ ਸੁਣਨੀ ਹੋਵੇ। ਸੋ ਲੋਕ ਸਾਡੇ ਨਾਲ ਪਿਆਰ ਸਾਂਝਾ ਕਰ ਰਹੇ ਨੇ ਔਰ ਸਾਨੂੰ ਬਖਸ਼ਿਸ਼ ਕਰਨ ਵਾਸਤੇ ਲੋਕ ਆਪਣੀ ਗਰਮੀ ਗੁਰਮੀ ਦੀ ਪਰਵਾਹ ਨਹੀਂ ਕਰ ਰਹੇ ਔਰ ਵੋਟਾਂ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣਗੇ।
ਸਰ ਆਪਣੇ
ਗੁਰਤੇਜ ਸਿੰਘ ਕੌਲ, ਕੌਮੀ ਬੁਲਾਰਾ ਯੂਥ ਅਕਾਲੀ ਦਲ। ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੇ ਇੱਥੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਦੇ ਕਿਰਦਾਰ ਦੇਖੋ।
ਬਹੁਤ ਹੀ ਸਤਿਕਾਰਯੋਗ, ਇਮਾਨਦਾਰ ਆਗੂ, ਦਿਆਨਤਦਾਰ ਆਗੂ, ਲੋਕਾਂ ਦਾ ਸੇਵਾਦਾਰ, ਲੋਕ ਸਭਾ ਪਟਿਆਲਾ ਦੇ ਉਮੀਦਵਾਰ ਸ੍ਰੀ NK Sharma ਜੀ, ਸਾਡੇ ਹਲਕੇ ਦੇ ਇੰਚਾਰਜ ਸਾਹਿਬ ਮੱਖਣ ਸਿੰਘ ਜੀ ਲਾਲਕਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਸਾਹਿਬ ਬਲਵੀਰ ਸਿੰਘ ਜੀ ਜਾਤੀਵਾਲ ਸਾਹਿਬ, ਸਾਹਿਬ ਲਖਵੀਰ ਸਿੰਘ ਜੀ ਰਾਵ ਸਾਹਿਬ, ਸਾਬਕਾ ਚੇਅਰਮੈਨ ਸਾਹਿਬ, ਸਾਬਕਾ ਚੇਅਰਮੈਨ ਬਲਾਕ ਸੰਮਤੀ ਨਾਭਾ ਸਾਹਿਬ ਗੁਰਚਰਨ ਸਿੰਘ ਜੀ ਘਮਰੌਦਾ ਸਾਹਿਬ,
ਉਹ ਸਾਡਾ ਜਿਹੜਾ ਉਮੀਦਵਾਰ ਹੈ, ਸਾਫ ਸੁਥਰਾ ਉਮੀਦਵਾਰ ਹੈ। ਇੱਕ ਪਾਰਟੀ 'ਚ ਹੀ ਜਦੋਂ ਦੀ ਉਹਨੇ ਉਂਗਲ ਫੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਦੋਂ ਦਾ ਇੱਕ ਪਾਰਟੀ ਤੋਂ ਹੀ ਇਲੈਕਸ਼ਨ ਲੜਦਾ। ਮਹਾਰਾਣੀ ਸਾਹਿਬ, ਮੈਨੂੰ ਤਾਂ ਹਾਸੀ ਆਉਂਦੀ ਹੈ, ਜਿਹੜਾ ਘਰ ਵਾਲਾ ਦੋ ਵਾਰੀ ਮੁੱਖ ਮੰਤਰੀ ਬਣਿਆ ਹੋਵੇ ਪੰਜਾਬ ਦਾ, ਆਪ ਕੈਬਨਿਟ ਵਜ਼ੀਰ ਰਹੇ ਹੁਣ ਕਾਂਗਰਸ 'ਚੋਂ, ਕੁਰਸੀ ਦੇ ਮਾਰੇ ਅੱਜ ਉਹ ਬੀਜੇਪੀ 'ਚ ਚਲੇ ਗਏ। ਔਰ ਗਾਂਧੀ ਸਾਹਿਬ ਦੀ ਕੀ ਗੱਲ ਕਰੀਏ, ਰੈਵੋਲਿਊਸ਼ਨ ਲਿਆਉਣਾ ਹੈ, ਕਾਂਗਰਸ ਤਾਂ ਖੂਨੀ ਪੰਜਾ ਹੈ, ਉਹਨੇ ਤਾਂ ਅਟੈਕ ਕੀਤਾ ਹਰਿਮੰਦਰ ਸਾਹਿਬ 'ਤੇ।
ਜੋਗੀ ਨਾਨਕਪੁਰੀ ਜੀ ਪ੍ਰਧਾਨ ਕਿਸਾਨ ਯੂਨੀਅਨ ਜ਼ਿਲ੍ਹਾ ਪਟਿਆਲਾ, ਪੱਪੀ ਜੀ ਸਰਪੰਚ ਲੱਦੀ, ਜੱਸਾ ਖੋਖ ਜੀ, ਸ਼ਮਸ਼ੇਰ ਸਿੰਘ ਚੌਧਰੀ ਮਾਜਰਾ, ਸਲਾਹਕਾਰ ਸ਼੍ਰੋਮਣੀ ਅਕਾਲੀ ਦਲ ਕੁਲਦੀਪ ਲਾਹੌਰਾ ਜੀ, ਮੈਂਬਰ ਪੀਐਸਸੀ, ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ।
ਅੱਜ ਉਹੀ ਚੀਜ਼ਾਂ ਚੰਗੀਆਂ ਲੱਗ ਰਹੀਆਂ ਨੇ। ਸੋ ਇਹ ਕਿਰਦਾਰਾਂ ਦੀ ਗੱਲ ਹੁੰਦੀ ਹੈ। ਦੂਜੀ ਗੱਲ ਵੀ ਜਿਹੜੀ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਸਾਰੀਆਂ ਪਾਰਟੀਆਂ 'ਚੋਂ ਕੇਵਲ ਕੇਵਲ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, 1 ਜੂਨ ਨੂੰ ਵੋਟਾਂ ਪੈਣੀਆਂ ਨੇ।
ਖੇਤਰੀ ਪਾਰਟੀ ਜਿਹਨੇ ਸਿਰਫ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ।
ਵੋਟਾਂ ਪਾਉਣ ਮੌਕੇ ਤੁਸੀਂ ਉਮੀਦਵਾਰ ਵੇਖਿਓ, ਉਹਦਾ ਕਿਰਦਾਰ ਵੇਖਿਓ, ਉਹਦੀ ਕਾਰਜਕਾਰੀ ਵੇਖਿਓ, ਤਾਂ ਤੁਹਾਡੀ ਵੋਟ ਦਾ ਸਹੀ ਇਸਤੇਮਾਲ ਹੋਊਗਾ।
ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਤਾਂ ਹਰਿਆਣੇ ਦੀ ਗੱਲ ਵੀ ਕਰਨੀ ਹੈ, ਉਹਨੇ ਤਾਂ ਹਿਮਾਚਲ ਦੀ ਗੱਲ ਵੀ ਕਰਨੀ ਹੈ। ਸੋ ਲੋਕ ਜਿਹੜੇ ਪਿਛਲੀ ਵਾਰ ਭੁਲੇਖੇ 'ਚ ਆ ਗਏ ਸੀਗੇ, ਆਮ ਪਾਰਟੀ ਸੀਗੇ, ਦੇਖ ਲਿਆ ਨਾ ਹਾਲ, 92 ਬਣਾਏ ਸੀਗੇ।
ਫਿਰ ਤੁਸੀਂ ਪਾਰਟੀ ਵੇਖਿਓ, ਪਾਰਟੀ ਦਾ ਕਿਰਦਾਰ ਵੇਖਿਓ, ਉਹਦੀ ਕਾਰਜਕਾਰੀ ਵੇਖਿਓ, ਫਿਰ ਤੁਹਾਡੀ ਵੋਟ ਦਾ ਸਹੀ ਇਸਤੇਮਾਲ ਹੋਊਗਾ।
ਅੱਜ ਕੀ ਸਾਧਨ ਨੇ, ਕੀ ਸਹੂਲਤਾਂ ਮਿਲ ਰਹੀਆਂ ਨੇ।
ਨਹੀਂ, ਦੋ ਸਰਕਾਰਾਂ ਹੋ ਗਈਆਂ, ਝੂਠ ਬੋਲ ਕੇ ਸਰਕਾਰਾਂ ਬਣਾਉਂਦੇ ਰਹੇ, ਅਸੀਂ ਜਜ਼ਬਾਤੀ ਹੋ ਕੇ ਵੋਟਾਂ ਪਾਉਂਦੇ ਰਹੇ।
ਕਹਿੰਦੇ ਜੀ ਲਾਈਟ ਬੜੀ ਆ ਰਹੀ ਹੈ। ਤੁਸੀਂ ਦੱਸੋ ਕਿੰਨੇ ਥਰਮਲ ਪਲਾਂਟ ਲਾਏ ਨੇ? ਸਾਰੇ ਥਰਮਲ ਪਲਾਂਟ ਹੀ ਅਕਾਲੀ ਦਲ ਦੇ ਟਾਈਮ ਲੱਗੇ ਨੇ।
ਜੋ ਪੰਜਾਬ ਦਾ ਬੁਰਾ ਹਾਲ ਹੋਇਆ, ਜੋ ਪੰਜਾਬ ਦੀ ਜਨਤਾ ਨਾਲ ਠੱਗੀ ਵੱਜੀ ਹੈ, ਆਪਣੇ ਸਾਹਮਣੇ ਹੈ ਭਰਾਵੋ।
ਇੱਕ ਥਰਮਲ ਪਲਾਂਟ ਤੁਸੀਂ ਲਿਆ, ਉਹ ਵੀ ਹਜੇ ਤੱਕ ਚੱਲਿਆ ਨਹੀਂ।
ਇਹ ਸਰਕਾਰ ਨੂੰ 2-2.5 ਸਾਲ ਹੋ ਗਏ, ਕੰਮ ਕਹਿੰਦਾ ਅਸੀਂ ਕਰੇ ਨੂੰ ਕੋਈ ਕੰਮ ਦਿਖਦਾ ਤਾਂ ਨਹੀਂ ਇਹਦਾ ਕਰਿਆ ਹੋਇਆ ਵਾ ਕਿ
ਜੇਕਰ ਆਪਾਂ ਬੰਦਾ ਵੇਖਾਂਗੇ ਸ਼੍ਰੀ NK Sharma ਜੀ ਵਰਗਾ, ਇਹਦਾ ਰਿਕਾਰਡ
ਬਾਈ ਜੀ
ਗੱਲਾਂ ਨੇ ਕਿ ਜਿਵੇਂ ਫਿਲਮਾਂ 'ਚ ਚੁਟਕਲੇ ਮਾਰ।
ਬੋਲਦਾ ਹੈ।
ਦੇਖੋ, ਚੰਨੀ ਨੇ ਨਾ ਵਿਧਾਨ ਸਭਾ 'ਚ ਕਿਹਾ ਸੀਗਾ, ਜਦੋਂ ਸੁਖਬੀਰ ਜੀ ਉਹਨਾਂ ਨੇ ਕੁਐਸਚਨ ਪੁੱਛਿਆ ਸੀ ਵੀ ਤੂੰ ਕੀ ਕੀਤਾ, ਪਿਛਲੀ ਸਰਕਾਰ ਨੇ ਕੀ ਕੀਤਾ, ਕੈਪਟਨ ਸਰਕਾਰ, ਉਹਨੇ ਕਿਹਾ ਸੀ ਪੈਚ ਵਰਕ।
ਜੋ ਇਹਨਾਂ ਨੇ ਇਮਾਨਦਾਰੀ ਤੇ ਵਫਾਦਾਰੀ ਮੋਹਾਲੀ ਤੇ ਡੇਰਾ ਬਸੀ ਦੀ ਸੇਵਾ ਕੀਤੀ ਹੈ, ਉਹ ਕੋਈ ਵੀ ਬੰਦਾ ਜਾ ਕੇ ਪੁੱਛ ਸਕਦਾ। ਲੋਕ ਕਹਿੰਦੇ ਵੀ ਸ਼ਰਮਾ ਜੀ ਵਰਗਾ ਬਣਨਾ ਬੜਾ ਮੁਸ਼ਕਲ ਹੈ, ਔਰ ਉਹ ਵੀ ਇਮਾਨਦਾਰ ਹੈ ਕਿ ਵੱਡੇ ਵੱਡੇ ਅਹੁਦੇ ਮਿਲੇ, ਪਰ ਗੁਰੂ ਦੀ ਬਖਸ਼ੀ ਸਮਝ ਕੇ ਲੋਕਾਂ ਦੀ ਸੇਵਾ ਲਈ ਬਖਸ਼ੇ, ਉਹਨੂੰ ਸਤਿਕਾਰ
ਮੈਂ ਤਾਂ ਇਹਨਾਂ ਨੂੰ ਪੁੱਛਦਾ ਯਾਰ, ਤੁਸੀਂ ਤਾਂ ਪੰਜਾਬ ਦੇ ਵਿੱਚ ਮੈਨੂੰ ਪੈਚ ਵਰਕ ਹੀ ਦੱਸ ਦਿਓ, ਕਿਤੇ ਪੈਚ ਵਰਕ ਲੱਗੇ ਹੋਣ। ਮੇਰਾ ਕੌਲ ਪਿੰਡ ਆ, ਤੁਸੀਂ ਜਾ ਕੇ ਉਹਦਾ ਹਾਲ ਦੇਖੋ, ਦੋ ਵਾਰੀ ਨਿਊਜ਼ ਲਵਾਤੀ, ਹਾਲ ਦੇਖੋ। ਨਾਭੇ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਵਾਲੀ ਸੜਕ ਦੇਖ ਲਓ, ਉਹਦਾ ਕਿੰਨਾ ਬੁਰਾ ਹਾਲ ਹੈ। ਮੈਨੂੰ ਇੱਕ ਚੀਜ਼ ਤਾਂ ਦੱਸੋ ਯਾਰ, ਤੁਸੀਂ ਲੈ ਕੇ ਆਏ ਹੋ ਪਟਿਆਲੇ ਦਿਹਾਤੀ ਦੇ ਵਿੱਚ ਵਿਕਾਸ ਨਗਰ ਦਾ ਇੰਨਾ ਬੁਰਾ ਹਾਲ ਹੈ, ਨਾਲੇ ਦਾ ਪਾਣੀ ਘਰਾਂ 'ਚ ਵਗ ਰਿਹਾ, ਇੰਨਾ ਨਸ਼ਾ ਆ, ਨਸ਼ੇ ਨੂੰ ਰੋਕ ਸਕੇ ਨੇ? ਘਰ ਘਰ ਨਸ਼ਾ ਵਿਕਿਆ। ਸੋ ਅੱਜ ਕਿਰਦਾਰ ਨੂੰ ਪਛਾਣਨ ਦੀ ਲੋੜ ਹੈ। ਸੱਚ ਤਾਂ ਝੂਠ ਦੀ ਲੜਾਈ ਹੈ, ਸੱਚ ਨੂੰ ਪਛਾਣੋ, ਸਮਝੋ ਗੱਲ। ਸਿਰਫ ਲਾਲਾ ਲਾਲਾ ਜੀ ਕਰਕੇ ਉਹ ਨਾ ਕਰੋ। 92 ਨਮੂਨੇ ਭੇਜੇ ਸੀ ਤੁਸੀਂ, 92 ਨਮੂਨਿਆਂ ਨੇ ਫਿਰ ਤੁਸੀਂ ਰਾਜ ਸਭਾ ਮੈਂਬਰ ਭੇਜੇ। ਕਿਸੇ ਰਾਜ ਸਭਾ ਮੈਂਬਰ ਨੇ ਕਿਸੇ ਪੰਜਾਬ ਦੇ ਹੱਕ ਦੀ ਗੱਲ ਕੀਤੀ? ਜੇ ਕੀਤੀ ਤਾਂ ਭਾਈ ਜ਼ਰੂਰ ਦੱਸੋ, ਜ਼ਰੂਰ ਜ਼ਰੂਰ ਦੱਸੋ।
ਤੇ ਸਰ, ਜਿੱਥੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਐਨਕੇ ਸਾਹਿਬ ਜਾਂ NK Sharma ਜੀ ਜਾ ਰਹੇ ਨੇ, ਮਤਲਬ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਇਸ ਵਾਰ?
ਕਿਸਾਨੀ ਮੁੱਦਿਆਂ ਦੇ ਮਸਲੇ ਲੈ ਕੇ ਗਿਆ, ਇੱਕ ਸਾਲ ਭੁੱਖਣ ਭਾਣੇ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਰਹੇ, ਚਾਹੇ ਜੇਠ
ਬਾਈ ਜੀ, ਮੈਂ ਪਟਿਆਲਾ ਦਿਹਾਤੀ ਦੇਖਦਾ, ਮੇਰੇ ਵੱਡੇ ਭਰਾ ਜਸਪਾਲ ਸਿੰਘ ਬਿੱਟੂ ਚੱਠਾ ਉੱਥੋਂ ਇਲੈਕਸ਼ਨ ਲੜਦੇ ਨੇ, ਨਾਭੇ ਦੇ ਵਿੱਚ ਮੇਰਾ ਪਿੰਡ ਹੈ।
ਦੀਆਂ ਤੱਤੀਆਂ ਲੋਹਾਂ ਸੀ, ਚਾਹੇ ਤੁਹਾਡੀ ਪੋਹ ਦੀ ਸੁੱਤਰ ਸਰਦੀ ਦੀਆਂ ਰਾਤਾਂ ਸਨ, ਪਰ ਉੱਥੇ 700 ਕਿਸਾਨ ਜਾਨਾਂ ਵਾਰ ਗਿਆ।
ਕੱਲ੍ਹ ਮੇਰੇ ਪਿੰਡ ਸਿਰਫ ਸੁਨਾਹ ਦੇਣ ਗਏ ਸੀ ਮੱਖਣ ਸਿੰਘ ਲਾਲਕਾ, ਇੰਨਾ ਵੱਡਾ ਇਕੱਠ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਪਰ ਭਰਾਵੋ, ਇਹਨਾਂ ਨੇ ਉਹ ਵੀ ਵੋਟ ਪਾਉਣ ਲੱਗੇ ਚੇਤੇ ਰੱਖਣਾ, ਉਹਨਾਂ ਦੀ ਸ਼ਹਾਦਤ ਨਾ ਜਾਈ ਜਾਵੇ। ਫਿਰ ਜੋ ਪੰਜਾਬ ਨਾਲ ਲੁੱਟਿਆ ਗਿਆ, ਕੁੱਟਿਆ ਗਿਆ, ਧੱਕੇ ਹੋਏ, ਆ ਝਾੜੂ ਵਾਲਿਆਂ ਝੂਠ ਦੀ ਪਾਰਟੀ ਨੇ ਜੋ ਤੁਹਾਡੇ ਨਾਲ ਠੱਗੀ ਮਾਰੀ ਹੈ, ਇਹਦਾ ਇਨਸਾਫ ਲੈਣ ਲਈ 1 ਤਰੀਕ ਨੂੰ ਕੱਲੀ ਕੱਲੀ ਵੋਟ ਆਪਾਂ ਤੱਕੜੀ ਨੂੰ ਪਾਉਣੀ ਹੈ।
ਅੱਜ ਪਟਿਆਲੇ ਦਿਹਾਤੀ ਦੇ ਇੰਨੇ ਟੂਰ ਲਾ ਕੇ ਆਇਆ, ਸਾਰੀਆਂ ਫੋਟੋਆਂ ਦੇਖ ਲਓ, ਸਾਰਾ ਕੁਝ ਦੇਖ ਲਓ, ਸਾਰਾ ਇੰਨਾ ਸੀਗਾ। ਕਮਰੌਦਾ ਪਿੰਡ ਹੈ, ਸਾਡੇ ਚੇਅਰਮੈਨ ਸਾਹਿਬ ਗੁਰਚਰਨ ਸਿੰਘ ਕਮਰੌਦਾ ਨੇ ਉੱਥੇ ਦੇ, ਸਾਰਾ ਪਿੰਡ ਕੀ ਅਸੀਂ 90% ਵੋਟਾਂ ਕਮਰੌਦੇ ਦੀਆਂ ਸਾਨੂੰ ਪੈਣਗੀਆਂ।
ਔਰ ਸ਼ਰਮਾ ਜੀ ਨੂੰ ਜਦੋਂ ਪਾਰਲੀਮੈਂਟ ਭੇਜੋਗੇ, ਤੁਸੀਂ ਮਾਣ ਮਹਿਸੂਸ ਕਰੋਗੇ ਵੀ ਤੁਹਾਡਾ ਨੁਮਾਇੰਦਾ ਗਿਆ, ਇਮਾਨਦਾਰ ਵਿਅਕਤੀ ਗਿਆ।
ਹੋਰ ਦੱਸੋ।
ਲਖਵੀਰ ਸਿੰਘ ਲੌਟ ਸਾਹਿਬ ਜੀ ਔਰ ਨਾਨੋਕੀ ਸਾਹਿਬ ਔਰ ਬਹੁਤ ਸਤਿਕਾਰਯੋਗ ਸਾਰੇ ਇਸ ਨਗਰ ਦੇ ਕਰਤਾਰ ਸਿੰਘ ਲਾਹੌਰਾ ਸਾਹਿਬ ਬੈਠੇ ਨੇ ਔਰ ਚੌਧਰੀ ਮਾਜਰਾ ਸ਼ਮਸ਼ੇਰ ਸਿੰਘ ਜੀ ਬੈਠੇ ਨੇ, ਜਗਜੀਤ ਸਿੰਘ ਖੋਖ ਜੀ ਖੜੇ ਨੇ ਔਰ ਸਾਡੇ ਸਤਿਕਾਰਯੋਗ ਇਸ ਨਗਰ ਦੇ ਸੱਜਣ ਬੈਠੇ ਨੇ, ਹੁਣੇ ਹੀ ਬੋਲ ਕੇ ਹਟੇ ਨੇ। ਸਤਿਕਾਰਯੋਗ ਸਾਰੇ ਨਗਰਾਂ ਦੇ ਤੁਸੀਂ ਸੱਜਣ ਸੀਨੀਅਰ ਜਿਹੜੇ ਕਿ ਸਾਡੇ ਪੰਜਾਬ ਦੇ ਲੀਡਰ ਨੇ। ਮੈਂ ਇੱਕ ਬੇਨਤੀ ਕਰੂੰਗਾ ਕਿ ਇਹ ਲੀਡਰੀਆਂ ਤਾਂ ਹੀ ਚੰਗੀਆਂ ਲੱਗਦੀਆਂ, ਇਹ ਅਹੁਦੇ ਤਾਂ ਹੀ ਚੰਗੇ ਲੱਗਦੇ ਆ ਜੇ ਆਪਾਂ ਉਹਨਾਂ ਅਹੁਦਿਆਂ ਦੇ ਮੁਤਾਬਕ ਕੰਮ ਕਰਕੇ ਪਾਰਟੀ ਨੂੰ ਦਿੰਦੇ ਹਾਂ। ਕਿਉਂਕਿ ਪਾਰਟੀ ਮਾਣ ਬਖਸ਼ਿਸ਼ ਕਰਦੀ ਹੈ ਕਿ ਅਹੁਦੇਦਾਰੀ ਦਿੰਦੀ ਹੈ ਆਪਾਂ ਨੂੰ। ਕਿਸੇ ਨੂੰ ਜ਼ਿਲ੍ਹੇ ਦਾ ਮੀਤ ਪ੍ਰਧਾਨ ਬਣਾਤਾ, ਕਿਸੇ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਤਾ, ਕਿਸੇ ਨੂੰ ਕੋਈ ਅਹੁਦਾ, ਕਿਸੇ ਨੂੰ ਕੋਈ ਅਹੁਦਾ। ਇਹ ਅਹੁਦੇ ਸਿਰਫ ਤੁਹਾਡੇ ਇੱਕ ਰਾਹਦਾਰੀ ਹੈ ਪਾਰਟੀ ਵਾਸਤੇ ਕਿ ਜਿਹੜਾ ਤੁਸੀਂ ਪਾਰਟੀ 'ਚ ਆਪਣੀ ਕੰਮ ਕਰਨ ਦਾ, ਅਤੇ ਅਹੁਦੇਦਾਰੀ ਜਿਹੜੀ ਹੈ ਕਿ ਤੁਹਾਨੂੰ ਮਾਣ ਔਰ ਸਨਮਾਨ ਪਾਰਟੀ ਨੇ ਦਿੱਤਾ ਹੈ। ਅਤੇ ਜੇ ਆਪਾਂ ਸਾਰੇ ਕੇਡਰ ਹੈ ਉਹ ਸਾਰੀਆਂ ਪਾਰਟੀਆਂ ਤੋਂ ਤਗੜਾ ਕੇਡਰ ਹੈ। ਕੇਡਰ ਕਮਜ਼ੋਰ ਕਿੱਥੇ ਹੁੰਦਾ? ਜਿੱਥੇ ਆਪਾਂ ਕਮਜ਼ੋਰੀ ਦਿਖਾਉਣ ਲੱਗ ਜਾਂਦੇ ਹਾਂ, ਆਪ ਸੋਚਣ ਲੱਗ ਜਾਂਦੇ ਹਾਂ ਵੀ ਹੁਣ ਤਾਂ ਧੁੱਪ ਬਹੁਤ ਹੈ ਯਾਰ, ਹੁਣ ਗਰਮੀ ਬਹੁਤ ਹੈ, ਹੁਣ ਆਹ ਬਹੁਤ ਹੈ, ਹੁਣ ਉਹ ਬਹੁਤ ਹੈ। ਫਿਰ ਜਦੋਂ ਸਰਕਾਰ ਬਣਦੀ ਹੈ ਉਦੋਂ ਤੁਸੀਂ ਸਰਕਾਰ 'ਚ ਬੈਠੇ ਹੋਏ ਭਾਵੇਂ ਘਰ ਬੈਠੇ ਰਹੋ, ਤੁਹਾਡਾ ਰੁਤਬਾ ਜਿਹੜਾ ਨਾ ਘਰ ਬੈਠਿਆਂ ਦਾ ਵੀ ਉੱਡਾ ਹੀ ਹੋ ਜਾਂਦਾ ਜਿਹੜਾ ਕਿ ਹੁਣ ਮਿਹਨਤ, ਜਿਹੜਾ ਬੰਦਾ ਹੁਣ ਮਿਹਨਤ ਕਰਦਾ।
ਧੰਨਵਾਦ ਜੀ। ਇਹ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ ਕਿ ਆਪਾਂ ਸਾਰੇ ਇੱਥੇ ਭਾਸ਼ਣ ਨਹੀਂ ਆਪਾਂ ਕਰਨੇ, ਕਿਉਂਕਿ ਆਪਾਂ ਸਾਰੇ ਸੀਨੀਅਰ ਸੱਜਣ ਤੋਂ ਹੀ ਬੈਠੇ ਹਾਂ। ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਕੰਮ ਕਰੀਏ ਆਪਾਂ ਸਾਰੇ ਤਗੜੇ ਹੋ ਕੇ। ਜਿਸ ਤਰ੍ਹਾਂ ਮੈਨੂੰ ਇੱਕ ਯਾਦ ਹੈ ਕਿ ਇੱਕ ਬੰਦੇ ਨੇ ਨਾ ਹੋਸਟਲ ਦੇ ਕਮਰੇ 'ਚ ਰੌਲਾ ਪਾ ਲਿਆ, ਕਿਉਂਕਿ ਉਹਨੂੰ ਬੈੱਡ ਦੇ ਉੱਪਰ ਜਗ੍ਹਾ ਨਾ ਮਿਲੀ, ਥੱਲੇ ਭੁੰਜੇ ਸੌਣਾ ਪੈ ਗਿਆ। ਭੁੰਜੇ ਸੁੱਤਾ ਹੋਇਆ ਤੇ ਉਹਨੇ ਰੌਲਾ ਪਾਤਾ, ਓਏ ਬੈੱਡ ਦੇ ਵਿੱਚ ਸੱਪ ਆ ਗਿਆ, ਸੱਪ ਆ ਗਿਆ। ਸੱਪ ਆਇਆ ਹੋਇਆ ਰੌਲਾ ਪਾ ਕੇ।